ਜਦੋਂ ਇਹ ਪਾਲਿਸੀ ਪੜ੍ਹਨ ਲੱਗੇ ਇਹਨਾਂ ਦੇ ਮੰਤਰੀ ਮੁੰਡਿਆਂ ਨੂੰ, ਉਹ ਪਾਲਿਸੀ ਨਹੀਂ ਪੜ੍ਹਨੀ ਆਈ। ਭਗਵੰਤ ਮਾਨ ਨੇ ਉਹਦੇ ਮੂਹਰੇ ਕਰਤੀ, ਇਹਨਾਂ ਨੂੰ ਆਪ ਨੂੰ ਤਾਂ ਪਤਾ ਹੀ ਨਹੀਂ। ਇਹਨਾਂ ਤੇ ਤਾਂ ਪਾਲਿਸੀ ਥੋਪੀ ਗਈ ਆ ਦਿੱਲੀ ਵਾਲਿਆਂ ਨੇ, ਕੇਜਰੀਵਾਲ ਨੇ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਪਾਲਿਸੀ ਕੀ ਆ। ਇਹ ਸਾਰੇ ਸਟੇਜਾਂ ਤੇ ਬੈਠ ਕੇ ਝੂਠ ਬੋਲੀ ਜਾਂਦੇ ਆ। ਝੂਠ ਤੋਂ ਬਿਨਾਂ ਇਹਨਾਂ ਦੇ ਪੱਲੇ ਕੁਛ ਨਹੀਂ। ਜਿਵੇਂ ਚੁਟਕਲੇ ਮਾਰ ਕੇ ਇਹਨਾਂ ਨੇ ਸਰਕਾਰ ਬਣਾ ਲਈ, ਪਰ ਹੁਣ ਜਦੋਂ ਭਗਵੰਤ ਮਾਨ ਕਿਸੇ ਸੋਸ਼ਲ ਮੀਡੀਆ ਦੇ ਚੈਨਲ ਤੇ ਬੈਠਾ ਹੁੰਦਾ, ਲੋਕ ਚੈਨਲ ਬਦਲ ਦਿੰਦੇ ਨੇ।
ਮੰਤਰੀ ਇਹ ਵੀ ਕਹਿੰਦੇ ਕਿ ਜਿਹੜੇ ਪਿੰਡਾਂ ਦੇ ਲੋਕ ਆ, ਕਿਸਾਨ ਆ, ਭੋਲੇ ਭਾਲੇ, ਉਹਨਾਂ ਨੂੰ ਗੁੰਮਰਾਹ ਕਰ ਰਹੇ ਆ, ਕੋਈ ਲੀਡਰ ਗੁੰਮਰਾਹ ਕਰ ਰਿਹਾ, ਕੋਈ ਕੁਝ।
ਉਹ ਤੁਸੀਂ ਪਿੰਡਾਂ ਜਾ ਕੇ ਤਾਂ ਦੇਖੋ, ਕਿਸੇ ਤੋਂ ਪੁੱਛੋ ਤਾਂ ਸਹੀ, ਕੋਈ ਜ਼ਮੀਨ ਨੂੰ ਤਿਆਰ ਵੀ ਹੈਗਾ? ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ ਬੀਜੇਪੀ ਆ, ਉਹ ਘੁੰਮ ਘੁਮਾ ਕੇ ਜ਼ਮੀਨਾਂ ਨੂੰ, ਪੰਜਾਬ ਦੀਆਂ ਜ਼ਮੀਨਾਂ ਨੂੰ ਹਥਿਆਉਣਾ ਚਾਹੁੰਦੇ ਆ। ਪੰਜਾਬ ਹੀ ਅੜਿਆ, ਜੇ ਤਿੰਨ ਕਾਨੂੰਨ ਬਣਿਆ ਉਹ 'ਚ ਵੀ ਪੰਜਾਬ ਹੀ ਅੜਿਆ। ਪੰਜਾਬ ਨੇ ਉਹ ਬਿੱਲ ਵਾਪਸ ਕਰਾਏ, ਇਸੇ ਤਰ੍ਹਾਂ ਇਹਨਾਂ ਦਾ ਨੋਟੀਫਿਕੇਸ਼ਨ ਰੱਦ ਕਰਾ ਕੇ ਹਟਾਂਗੇ। ਜਿਵੇਂ Bhagwant Maan ਕਹਿੰਦਾ ਹੁੰਦਾ ਸੀ,ਡਲੇ ਤੋ ਡਲਾ ਹੋਤਾ ਹੈ, ਇਹ ਤੁਹਾਡੇ ਸਾਹਮਣੇ ਆਉਣ 27 ਦੇ ਵਿੱਚ ਪਿੰਡਾਂ 'ਚ ਵੜ ਕੇ ਦਿਖਾਉਣ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਇਹਨਾਂ ਦੇ ਖਿਲਾਫ ਬੋਰਡ ਵੀ ਲੱਗਣਗੇ ਤੇ ਡਲੇ ਵੀ ਚੱਲਣਗੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਲੈਂਡ ਪੂਲਿੰਗ ਪਾਲਿਸੀ ਦਾ ਲਗਾਤਾਰ ਵਿਰੋਧ ਹੋ ਰਿਹਾ। ਅੱਜ ਜਿਹੜਾ ਸਾਹਨੇਵਾਲ ਹਲਕਾ, ਉੱਥੋਂ ਦੇ ਪਿੰਡਾਂ ਦੇ ਵਿੱਚ ਮੀਟਿੰਗ ਹੁੰਦੀ ਹੈ ਇੱਕ, ਉੱਥੇ ਕੀ ਗੱਲਬਾਤ ਹੁੰਦੀ, ਜਿਹੜੇ ਪਿੰਡਾਂ ਦੀ ਜ਼ਮੀਨ ਆਈ ਹੈ, ਉਹ ਜਿਹੜੇ ਕਿਸਾਨ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਜੀ, ਜਿਵੇਂ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਬੜੀ ਚੰਗੀ ਹੈ, ਕਿਸਾਨਾਂ ਨੂੰ ਬੜਾ ਫਾਇਦਾ ਹੋਊਗਾ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਦੇਖੋ ਜੀ, ਤੁਹਾਡੇ ਸਾਹਮਣੇ ਹੀ ਆ, ਕੋਈ ਵੀ ਪਿੰਡ ਦਿਖਾ ਦਿਓ, ਕੋਈ ਵੀ ਇਸ ਚੀਜ਼ ਦਾ ਹਮਾਇਤ ਦਿਖਾ ਦਿਓ, ਸਾਰੇ ਪਿੰਡ ਦਾ ਵਿਰੋਧ ਕਰਦੇ ਆ। ਬਹੁਤ ਇਹ ਗਲਤ ਪਾਲਿਸੀ ਆ, ਅੱਜ ਤੱਕ ਇਹੋ ਜਿਹੀ ਪਾਲਿਸੀ ਕਿਸੇ ਨੇ ਲੈ ਕੇ ਨਹੀਂ ਆਂਦੀ। ਦੂਜੀ ਗੱਲ, ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲਵੇ, ਪੰਜਾਬ ਦਾ ਕਿਸਾਨ ਕਦੇ ਵੀ ਜ਼ਮੀਨਾਂ ਅਕਵਾਇਰ ਨਹੀਂ ਹੋਣ ਦਊਗਾ। ਕਰੋ ਜਾਂ ਮਰੋ ਦੀ ਨੀਤੀ ਤੇ ਆ, ਲੋਕ ਮਰ ਜਾਣਗੇ ਪਰ ਜ਼ਮੀਨ ਇੱਕ ਇੰਚ ਨਹੀਂ ਦੇਣਗੇ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਹਵਾਸ ਪਿੰਡ ਆ।
ਜੀ, ਕਿੰਨੀ ਜ਼ਮੀਨ ਤੁਹਾਡੇ ਆਈ ਹੈ ਇਹਦੇ ਵਿੱਚ?
ਹਵਾ ਇਹ ਹਜੇ ਤੱਕ ਇਸ ਏਰੀਆ ਦਾ ਨੋਟੀਫਿਕੇਸ਼ਨ ਨਹੀਂ ਆਇਆ ਜਦੋਂ ਨੋਟੀਫਿਕੇਸ਼ਨ ਅਖਬਾਰਾਂ ਦੇ ਵਿੱਚ ਖਸਰਾ ਨੰਬਰ ਆਉਣਗੇ, ਫਿਰ ਪਤਾ ਲੱਗੂਗਾ ਵੀ ਕਿੰਨੀ ਕਿਹਦੀ ਇਹ ਆਈ ਆ, ਕਿਹੜੇ ਪਿੰਡ ਦੀ ਆਈ ਆ।
ਜੀ। ਮਤਲਬ ਲਗਾਤਾਰ ਤੁਹਾਡੇ ਏਰੀਆ ਦੇ ਵਿੱਚ ਆ ਰਹੇ ਆ?
ਇਸ ਹਾਂ, ਸਾਰਾ ਏਰੀਆ ਇਹ ਆ ਰਿਹਾ। ਇਹ ਇੰਡਸਟਰੀ ਜ਼ੋਨ ਲਈ ਐਕਵਾਇਰ ਕਰ ਰਹੇ ਨੇ, ਪਰ ਅਸੀਂ ਕਿਸੇ ਵੀ ਹਾਲਤ 'ਚ ਇਹਨੂੰ ਐਕਵਾਇਰ ਨਹੀਂ ਕਰਨ ਦੇਵਾਂਗੇ।
ਜਿਵੇਂ ਸਰਕਾਰ, ਮੁੱਖ ਮੰਤਰੀ ਲਗਾਤਾਰ ਕਹਿ ਰਹੇ ਆ, ਪਹਿਲਾਂ ਠੇਕਾ ਸੀ 30,000, ਫਿਰ 70,000, ਫਿਰ ਲੱਖ ਰੁਪਇਆ, ਮਤਲਬ ਲਗਾਤਾਰ ਵਧਾ ਰਹੇ ਆ, ਕੋਈ ਹੋਰ ਗੱਲਬਾਤ ਆਈ ਸਾਹਮਣੇ?
ਇਹ ਤਾਂ ਬੈਠ ਕੇ ਸਟੇਜਾਂ ਤੇ ਝੂਠ ਮਾਰੀ ਜਾਂਦੇ ਆ। ਤੁਸੀਂ ਸੋਸ਼ਲ ਮੀਡੀਆ ਤੇ ਸਾਰਿਆਂ ਨੇ ਦੇਖਿਆ ਹੋਣਾ, ਜਦੋਂ ਇਹ ਪਾਲਿਸੀ ਪੜ੍ਹਨ ਲੱਗੇ ਇਹਨਾਂ ਦੇ ਮੰਤਰੀ ਮੁੰਡਿਆਂ ਨੂੰ, ਉਹ ਪਾਲਿਸੀ ਨਹੀਂ ਪੜ੍ਹਨੀ ਆਈ। ਭਗਵੰਤ ਮਾਨ ਨੇ ਉਹਦੇ ਮੂਹਰੇ ਕਰਤੀ, ਇਹਨਾਂ ਨੂੰ ਆਪ ਨੂੰ ਤਾਂ ਪਤਾ ਹੀ ਨਹੀਂ। ਇਹਨਾਂ ਤੇ ਤਾਂ ਪਾਲਿਸੀ ਥੋਪੀ ਗਈ ਆ ਦਿੱਲੀ ਵਾਲਿਆਂ ਨੇ, ਕੇਜਰੀਵਾਲ ਨੇ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਪਾਲਿਸੀ ਕੀ ਆ। ਜਿਹੜੀ ਗੱਲ ਹੈਗੀ ਬਈ ਜ਼ਮੀਨ ਠੇਕੇ ਵਾਲੀ ਗੱਲ, ਇਹ ਤਾਂ ਸਿਰਫ ਇੱਕ ਲੋਲੀਪੌਪ ਦਿੰਦੇ ਆ। ਹੁਣ ਜੇ ਭਗਵੰਤ ਮਾਨ ਬੈਠਾ ਝੂਠ ਬੋਲੀ ਜਾਂਦਾ ਬੈਠਾ, ਇਹ ਕਹਿੰਦਾ ਵੀ ਤੁਹਾਨੂੰ ਤੁਸੀਂ ਜੇ ਨਹੀਂ ਦੇਣੀ, ਉਹ ਤੇ ਤੁਸੀਂ ਲੋਨ ਲੈ ਸਕਦੇ ਆ, ਤੁਸੀਂ ਆਹ ਕਰ ਸਕਦੇ ਆ। ਇੱਕ ਜਿਹੜਾ 2013 ਦਾ ਐਕੁਏਸ਼ਨ ਬਿੱਲ ਆ, ਉਹਦੀ 11 ਨੰਬਰ ਮੱਦ ਦੇ ਵਿੱਚ ਲਿਖਿਆ ਹੋਇਆ ਵੀ ਜਿਹੜੀ ਐਕਵਾਇਰ ਜ਼ਮੀਨ ਹੋ ਗਈ, ਉਹਦੇ ਉੱਤੇ ਤੁਸੀਂ ਕੁਛ ਨਹੀਂ ਕਰ ਸਕਦੇ, ਉਹਦੇ ਪਾਬੰਦੀਆਂ ਲੱਗ ਜਾਣਗੀਆਂ। ਮੈਨੂੰ ਪਹਿਲੀ ਗੱਲ ਦੱਸੋ, ਜਿਹਨੇ ਨਹੀਂ ਦੇਣੀ ਕਹਿੰਦੇ ਅਸੀਂ ਦੇ ਦਾਂਗੇ। ਮੰਨ ਲਓ ਇੱਕ ਦੇ ਆ ਜ਼ਮੀਨ ਆ ਉਹਦੇ 10 ਕਿੱਲੇ ਆ, ਉਹ ਕਹਿੰਦਾ ਮੈਂ ਨਹੀਂ ਦਿੰਦਾ ਜੀ। ਜਿਹੜੀ ਪਿਛਲੀ ਜ਼ਮੀਨ ਵਾਲੇ ਨੇ ਸਹਿਮਤੀ ਕਿਸੇ ਨੇ ਦੇਤੀ, ਪਹਿਲੀ ਗੱਲ ਤਾਂ ਕਿਸੇ ਨੇ ਸਹਿਮਤੀ ਦੇਣੀ ਨਹੀਂ, ਆਪਾਂ ਫਰਜ਼ ਕਰੋ ਗੱਲ ਕਰਦੇ ਆ, ਤਾਂ ਉਹਨੂੰ ਦੱਸੋ ਕਿੱਥੇ ਨੂੰ ਜਾਊਗਾ ਰਸਤਾ? ਇਹ ਸਾਰੇ ਸਟੇਜਾਂ ਤੇ ਬੈਠ ਕੇ ਝੂਠ ਬੋਲੀ ਜਾਂਦੇ ਆ। ਝੂਠ ਤੋਂ ਬਿਨਾਂ ਇਹਨਾਂ ਦੇ ਪੱਲੇ ਕੁਛ ਨਹੀਂ। ਜਿਵੇਂ ਚੁਟਕਲੇ ਮਾਰ ਕੇ ਇਹਨਾਂ ਨੇ ਸਰਕਾਰ ਬਣਾ ਲਈ, ਪਰ ਹੁਣ ਜਦੋਂ Bhagwant Maan ਕਿਸੇ ਸੋਸ਼ਲ ਮੀਡੀਆ ਦੇ ਚੈਨਲ ਤੇ ਬੈਠਾ ਹੁੰਦਾ, ਲੋਕ ਚੈਨਲ ਬਦਲ ਦਿੰਦੇ ਨੇ। ਆਹ ਹੱਲ ਹੋ ਗਈ ਇਹਨਾਂ ਦਾ, ਇਹ
ਇਹ ਹਾਲਾਤ ਹੋ ਗਏ। ਪਰ ਜਿਵੇਂ ਸੀਗਾ ਲੋਕਾਂ ਨੇ ਚੁਣਿਆ ਸੀ, ਬਦਲਾਅ ਲਿਆਂਦਾ ਸੀਗਾ, ਉਮੀਦ ਸੀਗੀ ਕਿ ਆਹ ਕੁਝ ਆਹ ਬਿੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੈ ਕੇ ਆਊ?
ਦੇਖੋ ਜੀ, ਲੋਕਾਂ ਨੇ ਪਹਿਲੀ ਵਾਰੀ ਇੱਕ ਨਵੀਂ ਪਾਰਟੀ ਦੇਖੀ ਸੀ ਵੀ ਚਲੋ ਇਹ ਸੁਧਾਰ ਕਰੂਗੀ, ਕਿਉਂਕਿ ਇਹਨਾਂ ਨੇ ਸਟੇਜਾਂ ਤੇ ਇੰਨਾ ਕੁ ਕੁਛ ਆਖਿਆ ਸੀ, ਲੋਕਾਂ ਨੇ ਇਹਨਾਂ ਤੇ ਯਕੀਨ ਕਰ ਲਿਆ।
ਜੀ ਜੀ।
ਆ ਬਦਲਾਅ ਤੁਹਾਡੇ ਸਾਹਮਣੇ ਆ। ਜਿਵੇਂ Bhagwant Maan ਕਹਿੰਦਾ ਹੁੰਦਾ ਸੀ ਡਲੇ ਤੋਂ ਡਲਾ ਹੋਤਾ ਹੈ, ਇਹ ਤੁਹਾਡੇ ਸਾਹਮਣੇ ਆਉਣ 27 ਦੇ ਵਿੱਚ ਪਿੰਡਾਂ 'ਚ ਵੜ ਕੇ ਦਿਖਾਉਣ। ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਇਹਨਾਂ ਦੇ ਖਿਲਾਫ ਬੋਰਡ ਵੀ ਲੱਗਣਗੇ ਤੇ ਡਲੇ ਵੀ ਚੱਲਣਗੇ।
ਤੇ ਜੇਕਰ ਤੁਹਾਡੇ ਪਿੰਡਾਂ ਵਿੱਚ ਆਉਂਦੇ ਨੇ ਜ਼ਮੀਨ ਐਕਵਾਇਰ ਕਰਨ ਫੇਰ ਜੀ?
ਬਾੜੇ ਨਹੀਂ ਸਕਦੇ, ਬਾੜੇ ਨਹੀਂ ਸਕਦੇ। ਜੇ ਕੋਈ ਸਰਕਾਰੀ, ਅਸੀਂ ਪਹਿਲਾਂ ਅਪੀਲ ਵੀ ਕਰਦੇ ਹਾਂ, ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਸ਼ਾਂਤਮਈ ਤਰੀਕਿਆਂ ਨਾਲ ਉਹਨਾਂ ਦਾ ਵਿਰੋਧ ਕਰਾਂਗੇ। ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਸਾਡੇ ਪਿੰਡਾਂ 'ਚ ਨਾ ਆ ਜਿਓ, ਕਿਉਂਕਿ ਲੋਕ ਬੜੇ ਔਖੇ ਨੇ।
ਜੀ।
ਐਵੇਂ ਫਾਇਦਾ ਕੋਈ ਨਹੀਂ ਕਿਸੇ ਬੰਦੇ ਦਾ ਸਰਕਾਰੀ ਮੁਲਾਜ਼ਮ ਦਾ ਬੰਨ੍ਹ ਕੇ ਉੱਥੇ ਬਿਠਾ ਲਿਆ। ਇਹ ਜੇ ਤੁਸੀਂ ਦੇਖਦੇ ਆ ਸੋਸ਼ਲ ਮੀਡੀਆ ਤੇ, ਪਹਿਲਾਂ ਅਸੀਂ ਸ਼ਾਂਤਮਈ ਤਰੀਕੇ ਨਾਲ ਉਹਨੂੰ ਕਹਾਂਗੇ, ਜੇਕਰ ਫਿਰ ਵੀ ਹਟਣਗੇ ਫਿਰ ਜੋ ਵੀ ਤਰੀਕਾ ਅਪਣਾਉਣਾ ਪਿਆ ਅਪਣਾਵਾਂਗੇ। ਜਿਵੇਂ ਕਹਿੰਦੇ ਆ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸਵੇ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਜਿਸ ਤਰ੍ਹਾਂ ਦਿੱਲੀ ਦਾ ਸੰਘਰਸ਼ ਜਿੱਤਿਆ ਸੀ, ਅਸੀਂ ਦੂਣ ਸਵਾਏ ਹੋ ਕੇ ਇਹ ਵੀ ਸੰਘਰਸ਼ ਜਿੱਤਾਂਗੇ।
ਅੱਛਾ, ਮੁੱਖ ਮੰਤਰੀ ਨਾਲ ਇਹ ਵੀ ਕਹਿ ਰਹੇ ਕਿ ਅਸੀਂ ਤੁਹਾਨੂੰ ਜ਼ਮੀਨਾਂ ਬਦਲੇ ਪਲਾਟ ਦੇਣੇ ਆ, ਬੜੇ ਮਹਿੰਗੇ ਨੇ, ਕਰੋੜਾਂ ਰੁਪਏ ਦੇ ਪਲਾਟ ਉਹ ਮਿਲ ਜਾਣੇ ਕਿ ਸਾਨੂੰ ਇਹਨਾਂ ਦੇ ਬਦਲੇ।
ਇਹ ਸਾਰੇ ਹੀ ਇਹਨਾਂ ਦੇ ਝੂਠ ਬੋਲਦੇ ਆ। ਕੱਲ ਫੁੱਲਾਂ ਵਾਲ ਤੋਂ ਇੱਕ ਕਿਸਾਨ ਮਿਲਿਆ 1976 ਦੇ ਵਿੱਚ, ਇਸੇ ਲੋਟ ਉਹਨਾਂ ਦੀ ਜ਼ਮੀਨ ਰਿਕੁਆਇਰ ਹੋਈ ਸੀ ਫੁੱਲਾਂ ਵਾਲੇ ਲੁਧਿਆਣੇ ਦੇ ਵਿੱਚ। ਉਹ ਕਹਿੰਦਾ 1976 ਤੋਂ ਹੀ ਲੱਗਿਆ, ਸਾਨੂੰ ਅੱਜ ਤੱਕ ਪਲਾਟ ਨਹੀਂ ਮਿਲਿਆ। 32 ਸੈਕਟਰ ਦੇ ਵਿੱਚ ਲੁਧਿਆਣਾ ਚੰਡੀਗੜ੍ਹ ਰੋਡ ਤੇ ਉਹ ਕਹਿੰਦੇ ਅਸੀਂ 50 ਜਾਣੇ ਆ, 50 ਚੋਂ ਸਿਰਫ 3 ਬੰਦਿਆਂ ਨੂੰ ਪਲਾਟ ਮਿਲਿਆ, ਅੱਜ ਤੱਕ ਉਹਨਾਂ ਨੂੰ ਪਲਾਟ ਨਹੀਂ ਮਿਲਿਆ। ਦੂਜੀ ਗੱਲ, ਜਿਹੜੀ ਇਹ 1000 ਗਜ ਡਿਵੈਲਪਮੈਂਟ ਫੀਸ ਦੇ ਉੱਤੇ 60 ਲੱਖ ਰੁਪਈਆ ਕਿਸਾਨ ਤੋਂ ਲੈਣ ਨੂੰ ਤਿਆਰ ਹੋਏ ਬੈਠੇ ਆ। ਬਸ ਕਿਹਦੇ ਕੋਲ 60 ਲੱਖ ਰੁਪਈਆ? ਇੱਕ ਤਾਂ ਜ਼ਮੀਨ ਖੋਹ ਲੈਣੀ ਆ, ਉਹ ਤੋਂ 60 ਲੱਖ ਰੁਪਈਆ ਉਹਦਾ ਡਿਵੈਲਪਮੈਂਟ ਫੀਸ ਦੇਵੋ।
ਠੀਕ ਹੈ। ਅੱਛਾ, ਇਹ ਜਿਵੇਂ ਹੁਣ ਕੇਂਦਰ ਸਰਕਾਰ ਨੇ ਤਿੰਨ ਬਿੱਲ ਲੈ ਕੇ ਆਂਦੇ ਸੀਗੇ ਕਾਲੇ ਕਾਨੂੰਨ, ਉਦੋਂ ਸੀਗਾ ਕਿ ਕੇਂਦਰ ਸਰਕਾਰ ਲਈ ਹੈ ਕਿ ਹੌਲੀ ਹੌਲੀ ਜ਼ਮੀਨਾਂ ਉੱਤੇ ਕਬਜ਼ਾ ਹੋ ਜਾਊਗਾ, ਪਰ ਇਹ ਸਰਕਾਰ ਨੇ ਤਾਂ ਸਿੱਧਾ ਆ ਕੇ ਜ਼ਮੀਨਾਂ ਨੂੰ ਹੱਥ ਪਾ ਲਿਆ, ਇਹ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੀ ਤਿੰਨ ਕਾਨੂੰਨ ਵਾਲੀ ਗੱਲ ਸੀ, ਇਹ ਘੁੰਮ ਘੁਮਾ ਕੇ ਗੱਲ ਉਹ ਨਾਗਪੁਰ ਦੀ ਚੱਲਦੀ ਆ ਸਾਰੀ। ਇਹਦੇ ਪਿੱਛੇ RSS ਬੈਠੀ ਆ, ਚਾਹੇ ਉਹ ਆਮ ਆਦਮੀ ਪਾਰਟੀ ਆ, ਚਾਹੇ BJP ਆ।
ਠੀਕ ਹੈ ਜੀ।
ਉਹ ਘੁੰਮ ਘੁਮਾ ਕੇ ਜ਼ਮੀਨਾਂ ਨੂੰ, ਪੰਜਾਬ ਦੀਆਂ ਜ਼ਮੀਨਾਂ ਨੂੰ ਹਥਿਆਉਣਾ ਚਾਹੁੰਦੇ ਆ। ਪਰ ਪੰਜਾਬ ਦਾ ਕਿਸਾਨ ਇੰਨਾ ਅਵੇਅਰ ਆ, ਜਿਹੜੀ MSP ਦੀ ਗੱਲ ਸੀ 2006 ਦੇ ਵਿੱਚ ਬਾਕੀ ਇੰਡੀਆ 'ਚ ਲਾਗੂ ਹੋ ਗਈ ਸੀ, ਇਹਨਾਂ ਨੇ ਕੱਟਤੀ ਸੀ।
ਜੀ, ਇਧਰ ਆਇਓ ਗੱਡੀ।
ਪਰ ਪੰਜਾਬ ਦੇ ਲੋਕ ਸੰਘਰਸ਼ੀ ਨੇ, ਜਿੱਥੇ ਪੰਜਾਬੀ ਨੇ ਉੱਥੇ ਸਿੱਖ ਵੀ ਨੇ। ਪੰਜਾਬ ਹੀ ਅੜਿਆ, ਜੇ ਤਿੰਨ ਕਾਨੂੰਨ ਬਣਿਆ ਉਹ 'ਚ ਵੀ ਪੰਜਾਬ ਹੀ ਅੜਿਆ।
ਜੀ।
ਪੰਜਾਬ ਨੇ ਉਹ ਬਿੱਲ ਵਾਪਸ ਕਰਾਏ, ਇਸੇ ਤਰ੍ਹਾਂ ਇਹਨਾਂ ਦਾ ਨੋਟੀਫਿਕੇਸ਼ਨ ਰੱਦ ਕਰਾ ਕੇ ਹਟਾਂਗੇ।
ਪਰ ਮੁੱਖ ਮੰਤਰੀ ਇਹ ਵੀ ਕਹਿੰਦੇ ਕਿ ਜਿਹੜੇ ਪਿੰਡਾਂ ਦੇ ਲੋਕ ਆ, ਕਿਸਾਨ ਆ, ਭੋਲੇ ਭਾਲੇ ਆ, ਉਹਨਾਂ ਨੂੰ ਗੁੰਮਰਾਹ ਕਰ ਰਹੇ ਆ, ਕੋਈ ਲੀਡਰ ਗੁੰਮਰਾਹ ਕਰ ਰਿਹਾ, ਕੋਈ ਕੁਝ ਗੁੰਮਰਾਹ ਕਰ।
ਉਹ ਤੁਸੀਂ ਪਿੰਡਾਂ ਜਾ ਕੇ ਤਾਂ ਦੇਖੋ, ਕਿਸੇ ਤੋਂ ਪੁੱਛੋ ਤਾਂ ਸਹੀ, ਕੋਈ ਜ਼ਮੀਨ ਨੂੰ ਤਿਆਰ ਵੀ ਹੈਗਾ? ਤੁਹਾਡੇ ਸਾਹਮਣੇ ਜਿਹੜਾ ਇਹਨਾਂ ਨੇ ਚੰਡੀਗੜ੍ਹ ਸੱਦਿਆ ਸੀ, ਉਹ ਮੁੜ ਕੇ ਪਿੰਡ ਜਾ ਕੇ ਮਿੰਨਤਾਂ ਕਰਦਾ ਸੀ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਐਵੇਂ ਬੁਲਾਤਾ। ਇਹ ਆਪਦੇ ਪਲਾਂਟ ਕੀਤੇ ਹੁੰਦੇ ਆ ਬੰਦੇ, ਉਹਨੂੰ ਲਿਆ ਕੇ ਉਹਨਾਂ ਕੋਲ ਜ਼ਮੀਨ ਵੀ ਨਹੀਂ ਹੁੰਦੀ, ਉਹਨਾਂ ਨੂੰ ਪਤਾ ਵੀ ਨਹੀਂ ਕੁਛ, ਇੱਕ ਕਢਾ ਕੇ ਕਹਿ ਦਿੰਦੇ ਆ ਵੀ ਤੁਸੀਂ ਅਸੀਂ ਜ਼ਮੀਨ ਨੂੰ ਦੇਣ ਤਿਆਰ ਆ, ਪਿੰਡ ਆ ਕੇ ਮੁੱਕਰ ਜਾਂਦੇ ਆ ਉਹ।
ਜੀ। ਹਾਂ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।